ਕੁਲਬੀਰ ਬਡੇਸਰੋਂ ਦੀਆਂ 31 ਕਹਾਣੀਆਂ ਦੀ ਪੁਸਤਕ ਵਿੱਚੋਂ ਕਹਾਣੀ ਵਿਚਾਰੀ। ਜਲੰਧਰ ਤੋਂ ਪਿੰਡ ਤੱਕ ਪੁੱਜਣ ਲਈ ਦੋ ਬੱਸਾਂ ਬਦਲਣੀਆਂ ਪੈਣੀਆਂ ਨੇ। ਉੱਤੋਂ ਹਨੇਰਾ ਪੈ ਰਿਹਾ ਸੀ। ਅਸਲ ਵਿੱਚ ਦਿੱਲੀਓਂ ਹੀ ਮਨਜੀਤ ਲੇਟ ਹੋ ਗਈ ਸੀ, ਇਸ ਲਈ ਜਲੰਧਰ ਤੱਕ ਪਹੁੰਚਦਿਆਂ ਹਨੇਰਾ ਜਿਹਾ ਹੋਣ ਲੱਗ ਪਿਆ ਸੀ। ਉਹ ਤਾਂ ਆਖੋ ਵੀ ਅਜੇ ਗਰਮੀਆਂ ਦੇ ਖੁੱਲ੍ਹੇ ਡੁੱਲ੍ਹੇ ਦਿਨ ਸਨ, ਇਸ ਲਈ ਇੰਨਾ ਪਤਾ ਨਹੀਂ ਸੀ ਲੱਗਦਾ, ਨਹੀਂ ਤਾਂ ਜੇ ਕਿਤੇ ਸਿਆਲ ਹੁੰਦਾ ਤਾਂ 6 ਵਜੇ ਹੀ ਰਾਤ ਪੈ ਗਈ ਲੱਗਣੀ ਸੀ। ਮਨਜੀਤ ਨਾਲ ਉਸ ਦੀਆਂ ਦੋਵੇਂ ਬੱਚੀਆਂ ਸਨ, ਨਾਲ ਕੋਈ ਮਰਦ ਸਾਥ ਵੀ ਨਹੀਂ ਸੀ, ਇਸ ਲਈ ਉਸਨੇ ਪਿੰਡ ਤੀਕਰ ਹੀ ਟੈਕਸੀ ਕਰ ਲਈ। ਸਮਾਨ ਡਿੱਕੀ ਵਿੱਚ ਰਖਵਾਇਆ ਤੇ ਦੋਵਾਂ ਬੱਚਿਆਂ ਨੂੰ ਲੈ ਕੇ ਕਾਰ ਦੀ ਪਿਛਲੀ ਸੀਟ ਤੇ ਬੈਠ ਗਈ। ਡਰਾਈਵਰ ਬਜ਼ੁਰਗ ਸੀ ਤੇ ਕਾਫੀ ਬੀਬਾ ਲੱਗਦਾ ਸੀ। ਵੈਸੇ ਵੀ ਮਨਜੀਤ ਟੈਕਸੀ ਵਗੈਰਾ ਕਰਨ ਵੇਲੇ ਬੜੀ ਚੇਤਨ ਰਹਿੰਦੀ ਹੈ। ਜ਼ਿੰਦਗੀ ਵਿੱਚ ਬਹੁਤਾ ਸਫ਼ਰ ਉਸਨੇ ਇਕੱਲੀ ਨੇ ਕੀਤਾ ਸੀ। ਜਦੋਂ ਪੜ੍ਹਦੀ ਸੀ ਤਾਂ ਹੋਸਟਲ ਵਿੱਚ ਹੀ ਰਹੀ, ਫਿਰ ਛੁੱਟੀਆਂ ਵਿੱਚ ਪਿੰਡ ਆਉਣਾ ਤਾਂ ਵੀ ਇਕੱਲੀ ਨੇ, ਪੜ੍ਹਾਈ ਪਿੱਛੋਂ ਨੌਕਰੀ ਲੱਗੀ ਤਾਂ ਵੀ ਇਕੱਲੀ ਨੇ ਪਿੰਡੋਂ ਸ਼ਹਿਰ ਆਉਣਾ ਜਾਣਾ। ਫਿਰ ਵਿਆਹ ਪਿੱਛੋਂ ਪਤੀ ਦੀ ਨੇਵੀ ਦੀ ਨੌਕਰੀ ਕਰਕੇ ਜ਼ਿਆਦਾ ਸਮਾਂ ਮਨਜੀਤ ਨੇ ਇਕੱਲਿਆਂ ਹੀ ਗੁਜ਼ਾਰਿਆ। ਇਕੱਲਿਆਂ ਘਰ ਦੀਆਂ ਜ਼ਿੰਮੇਵਾਰੀਆਂ, ਬੱਚਿਆਂ ਦੀ ਦੇਖਭਾਲ ਦੌਰਾਨ ਇੱਧਰ ਤੋਂ ਉੱਧਰ ਇਕੱਲਿਆਂ ਸਫ਼ਰ ਕਰਨਾ। ਸ਼ਾਇਦ ਇਹੀ ਵਜ੍ਹਾ ਸੀ ਕਿ ਮਨਜੀਤ ਇੰਨੀ ਜ਼ਿੰਮੇਦਾਰ ਹੋਣ ਕਰਕੇ ਹੀ ਆਪਣੇ ਪਤੀ ਦੀਆਂ ਨਜ਼ਰਾਂ 'ਚ ਪ੍ਰਸ਼ੰਸਾ ਪਾਉਂਦੀ ਸੀ। ਹਮੇਸ਼ਾ ਮਨਜੀਤ ਦਾ ਪਤੀ ਆਖਦਾ ਸੀ, ਤੂੰ ਆਮ ਪਤਨੀਆਂ ਵਾਂਗ ਮੇਰੇ ਤੇ ਬੋਝ ਨਹੀਂ ਪਾਉਂਦੀ ਕਿ ਮੈਨੂੰ ਲੈ ਕੇ ਆਓ, ਮੈਨੂੰ ਲੈ ਕੇ ਜਾਓ, ਫਲਾਣਾ ਕੰਮ ਰੁਕਿਆ ਪਿਆ, ਮੈਂ ਇਕੱਲੀ ਨਹੀਂ ਕਰ ਸਕਦੀ ਆਦਿ। ਉਹ ਅਕਸਰ ਇਹ ਵੀ ਆਖਦਾ, ਤੂੰ ਮੇਰੀ ਪਤਨੀ ਨਹੀਂ, ਮੇਰੀ ਦੋਸਤ ਵੀ ਹੈ, ਮੇਰੇ ਨਾਲ ਮੋਢਾ ਜੋੜ ਕੇ ਚੱਲਣ ਵਾਲੀ ਪਿਆਰੀ ਦੋਸਤ। ਤੇ ਹੋਰ ਵੀ ਇਹੋ ਜਿਹੇ ਬਹੁਤ ਸਾਰੇ ਪਿਆਰੇ ਜੁਮਲੇ ਮਨਜੀਤ ਦਾ ਪਤੀ ਮਨਜੀਤ ਦੀ ਸਿਫਤ ਵਿੱਚ ਕਹਿੰਦਾ ਰਹਿੰਦਾ ਸੀ। ਮਨਜੀਤ ਮੁਸਕਰਾਉਂਦੀ ਰਹਿੰਦੀ, ਖੁਸ਼ ਹੁੰਦੀ ਰਹਿੰਦੀ ਤੇ ਸੋਚਦੀ, ਸ਼ੁਕਰ ਹੈ ਮੇਰਾ ਪਤੀ ਮੇਰੀ ਕਦਰ ਕਰਦਾ ਹੈ, ਨਾ ਕਰਦਾ ਤਾਂ ਕੀ ਫਾਇਦਾ ਹੋਣਾ ਸੀ ਇੰਨੀ ਸਮਾਰਟਨੈਸ ਦਾ, ਇੰਨੀ ਅਕਲਮੰਦੀ ਦਾ। ਮਨਜੀਤ ਆਪਣੇ ਪਤੀ ਨੂੰ ਪਾ ਕੇ ਖੁਸ਼ ਸੀ। ਉਸ ਨੂੰ ਹਰਦੇਵ ਚੰਗਾ ਲੱਗਦਾ ਸੀ। ਹਰਦੇਵ ਯਾਨੀ ਉਸ ਦਾ ਪਤੀ। ਅਫਸਰ, ਚੰਗੀ ਤਨਖਾਹ ਲੈਂਦਾ, ਪਿਆਰ ਕਰਨ ਵਾਲਾ, ਕਦਰ ਕਰਨ ਵਾਲਾ, ਬੱਚਿਆਂ ਨੂੰ ਪਿਆਰ ਕਰਨ ਵਾਲਾ, ਮਿਲਾਪੜਾ, ਹਸਮੁਖ, ਇੱਕ ਚੰਗਾ ਮਨੁੱਖ। ਹੋਰ ਕੀ ਚਾਹੀਦਾ? ਉਹ ਸੋਚਦੀ। ਵਿਆਹ ਹੋਇਆ ਸੀ ਤਾਂ ਉਹ ਕਿੰਨਾ ਡਰਦੀ ਸੀ, ਪਤਾ ਨਹੀਂ ਕਿਹੋ ਜਿਹਾ ਸੁਭਾਅ ਹੋਵੇਗਾ। ਪਰ ਵਿਆਹ ਤੋਂ ਬਾਅਦ ਸਭ ਠੀਕ ਰਿਹਾ। ਉਹ ਜਦੋਂ ਪਹਿਲੀ ਵਾਰ ਮਾਂ ਬਣਨ ਵਾਲੀ ਹੋਈ ਤਾਂ ਪਤੀ ਨੂੰ ਪੁੱਛਦੀ ਸੀ ਕਿ ਉਹ ਕੀ ਚਾਹੁੰਦਾ ਹੈ, ਤਾਂ ਉਹ ਹਮੇਸ਼ਾ ਆਖਦਾ, ਕੁਝ ਵੀ ਹੋਵੇ ਦੋਨਾਂ ਦਾ ਸਵਾਗਤ ਕਰਨਾ ਹੈ। ਮਨਜੀਤ ਨੇ ਬਹੁਤ ਹੀ ਪਿਆਰੀ ਧੀ ਨੂੰ ਜਨਮ ਦਿੱਤਾ। ਇੱਦਾਂ ਲੱਗਿਆ ਘਰ ਵਿੱਚ ਚਾਨਣ ਹੋ ਗਿਆ।
ਇੰਨੀ ਗੋਰੀ, ਇੰਨੀ ਸੋਹਣੀ ਕੁੜੀ। ਮਨਜੀਤ ਤੇ ਉਸ ਦਾ ਪਤੀ ਤਾਂ ਉਸ ਨੂੰ ਵੇਖ-ਵੇਖ ਕੇ ਹੀ ਨਹੀਂ ਰੱਜਦੇ ਸਨ। ਮਨਜੀਤ ਦਾ ਪਤੀ ਨੌਕਰੀ ਤੇ ਚਲਾ ਜਾਂਦਾ ਤਾਂ ਮਨਜੀਤ ਬੇਬੀ ਨਾਲ ਰਚੀ ਮਿਚੀ ਰਹਿੰਦੀ। ਦਿਨ ਕਦੋਂ ਬੀਤਣ ਲੱਗੇ ਪਤਾ ਹੀ ਨਹੀਂ ਲੱਗਦਾ ਸੀ। ਛੁੱਟੀਆਂ 'ਚ ਉਹ ਤਿੰਨੋਂ ਪਿੰਡ ਜਾਂਦੇ। ਸਰਦੀਆਂ ਹੁੰਦੀਆਂ ਤਾਂ ਮੱਕੀ ਦੀਆਂ ਰੋਟੀਆਂ ਤੇ ਸਾਗ ਦੀ ਰੁੱਤ, ਗਰਮੀਆਂ ਹੁੰਦੀਆਂ ਤਾਂ ਅੰਬਾਂ ਤੇ ਛੱਲੀਆਂ ਦੀ ਬਹਾਰ ਮਾਣਦੇ। ਆਪਣੇ ਖੇਤ, ਟਿਊਬਵੈੱਲ, ਵੱਡਾ ਸਾਰਾ ਘਰ, ਲੱਗਦਾ ਅਸਲੀ ਸਵਰਗ ਤਾਂ ਇੱਥੇ ਹੀ ਹੈ। ਬੇਬੀ ਵੱਡੀ ਹੋ ਗਈ ਤਾਂ ਦੋਸਤ, ਮਿੱਤਰ, ਰਿਸ਼ਤੇਦਾਰ ਕਦੇ-ਕਦੇ ਸੈਨਸ ਜਿਹੀ ਮਾਰ ਦਿੰਦੇ ਕਿ ਇੱਕ ਬੱਚਾ ਹੋਰ ਚਾਹੀਦਾ ਹੈ, ਤਦੇ ਫੈਮਿਲੀ ਕੰਪਲੀਟ ਕਹਿਲਾਏਗੀ। ਕਦੀ-ਕਦੀ ਮਨਜੀਤ ਮਹਿਸੂਸ ਕਰਦੀ ਜਿਵੇਂ ਉਸ ਦੀ ਬੇਬੀ ਵੀ ਇਕੱਲਤਾ ਫੀਲ ਕਰਦੀ ਹੈ, ਉਸ ਨੂੰ ਵੀ ਕੰਪਨੀ ਦੀ ਲੋੜ ਹੈ। ਮਨਜੀਤ ਨੂੰ ਯਾਦ ਹੈ ਜਦੋਂ ਉਹ ਫਿਰ ਤੋਂ ਮਾਂ ਬਣਨ ਵਾਲੀ ਹੋਈ ਤਾਂ ਬਿਨਾਂ ਪਤੀ ਨੂੰ ਦੱਸਿਆਂ ਸਕੈਨਿੰਗ ਕਰਾਉਣ ਚਲੀ ਗਈ। ਪਤਾ ਲੱਗਾ ਬੱਚਾ ਫੀਮੇਲ ਹੈ। ਮਨਜੀਤ ਬਹੁਤ ਉਦਾਸ ਹੋ ਗਈ। ਉਸਨੇ ਸੋਚਿਆ ਅਬੋਰਸ਼ਨ ਕਰਵਾ ਲਵੇਗੀ, ਪਰ ਜਦ ਮਨਜੀਤ ਦੇ ਪਤੀ ਨੂੰ ਪਤਾ ਲੱਗਾ ਤਾਂ ਉਸਨੇ ਮਨਜੀਤ ਨੂੰ ਮਨ੍ਹਾ ਕਰ ਦਿੱਤਾ। ਉਹ ਬਿਲਕੁਲ ਇਸ ਗੱਲ ਦੇ ਖਿਲਾਫ ਸੀ ਕਿ ਮਹਿਜ਼ ਇਸ ਲਈ ਇੱਕ ਜੀਵ ਨੂੰ ਖਤਮ ਕਰ ਦਿੱਤਾ ਜਾਵੇ ਕਿ ਉਹ ਕੁੜੀ ਹੈ। ਮਨਜੀਤ ਤਾਂ ਡੋਲੀ ਹੀ ਹੋਈ ਸੀ। ਜੇ ਉਸ ਦਾ ਪਤੀ ਵੀ ਉਸ ਦਾ ਹੌਸਲਾ ਢਾਹ ਦਿੰਦਾ ਤਾਂ ਮਨਜੀਤ ਨੇ ਤਾਂ ਆਪਣੀ ਸੈਕੰਡ ਬੇਬੀ ਨੂੰ ਮਾਰ ਹੀ ਮੁਕਾਉਣਾ ਸੀ। ਮਨਜੀਤ ਨੇ ਆਪਣੇ ਕੋਲ ਬੈਠੀ 1.5 ਕੁ ਸਾਲ ਦੀ ਬੱਚੀ ਨੂੰ ਲਾਡ ਨਾਲ ਤੱਕਿਆ। ਇੰਨੀ ਸੋਹਣੀ ਬੱਚੀ, ਜਿਵੇਂ ਰੱਬ ਦਾ ਕਰਿਸ਼ਮਾ ਹੋਵੇ, ਜਿਵੇਂ ਜਗ ਰਹੀ ਬੱਤੀ ਹੋਵੇ, ਜਿਵੇਂ ਫੁੱਟ ਰਿਹਾ ਚਸ਼ਮਾ ਹੋਵੇ। ਇਸ ਦੀ ਹੋਂਦ ਮੁਕਾਉਣੀ ਸੀ ਮੈਂ, ਸੋਚ ਕੇ ਮਨਜੀਤ ਧੁਰ ਅੰਦਰ ਤੱਕ ਤ੍ਰਹਿ ਗਈ। ਟੈਕਸੀ ਦੀ ਖਿੜਕੀ ਵਿੱਚੋਂ ਛੋਟੀ ਬੇਬੀ ਬਿਟਰ ਬਿਟਰ ਬਾਹਰ ਤੱਕ ਰਹੀ ਸੀ। ਪਿਆਰ ਨਾਲ ਮਨਜੀਤ ਨੇ ਬੇਬੀ ਦੇ ਰੇਸ਼ਮੀ ਵਾਲ ਸਹਿਲਾਏ। ਲਹਿਰਾਉਂਦੀਆਂ ਹਰੀਆਂ ਕਚੂਰ ਫਸਲਾਂ, ਰੁਮਕਦੀ ਹਵਾ, ਚੌੜੀਆਂ ਸੜਕਾਂ, ਪੰਜਾਬ ਦੀ ਧਰਤੀ ਤੇ ਮਨਜੀਤ ਨੂੰ ਮੋਹ ਜਿਹਾ ਆਇਆ। ਆਪਣੇਪਨ ਦੀ ਲੋਰ ਜਿਹੀ ਆਈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਰਹੋ, ਕਿਤੇ ਵੀ ਘੁੰਮ ਫਿਰ ਆਓ, ਪਰ ਜੋ ਮੋਹ, ਜੋ ਸਕੂਨ ਆਪਣੀ ਜਨਮ ਭੂਮੀ ਤੇ ਆ ਕੇ ਮਿਲਦਾ ਹੈ, ਉਹ ਹੋਰ ਕਿੱਥੇ? ਕਾਰ ਪਿੰਡ ਵੱਲ ਦੌੜੀ ਜਾ ਰਹੀ ਸੀ। ਹਲਕਾ ਹਨੇਰਾ ਹੌਲੀ ਹੌਲੀ ਬੱਦਲਾਂ ਤੋਂ ਹੇਠਾਂ ਵੱਲ ਸਰਕ ਰਿਹਾ ਸੀ, ਖਾਮੋਸ਼ ਜਿਹਾ। ਹਲਕੀ ਹਲਕੀ ਧੂੜ ਸੜਕ ਤੇ ਦੋਵਾਂ ਪਾਸਿਆਂ ਤੋਂ ਕਦੀ ਕਦੀ ਉੱਠਦੀ, ਜਦੋਂ ਕੋਈ ਹੋਰ ਕਾਰ, ਬੱਸ ਜਾਂ ਟਰੱਕ ਕੋਲੋਂ ਕ੍ਰਾਸ ਕਰਦਾ। ਧੂੜ ਖਿੜਕੀ ਤੋਂ ਅੰਦਰ ਵੱਲ ਉਮੜਦੀ ਤਾਂ ਮਨਜੀਤ ਨੂੰ ਇੱਕ ਪੰਜਾਬੀ ਦੇ ਮਸ਼ਹੂਰ ਸ਼ਾਇਰ ਦੀ ਲਾਈਨ ਯਾਦ ਆ ਜਾਂਦੀ, ਤੇਰੀ ਧੂੜ ਵੀ ਸੁਰਮੇ ਵਰਗੀ, ਸੱਜਣਾ ਦੇ ਪਿੰਡ ਨੂੰ ਜਾਂਦੀ ਏ ਸੜਕੀ। ਹਾਂ, ਇਹ ਪਿੰਡ ਉਸ ਦੇ ਸੱਜਣਾ ਦਾ ਹੀ ਤਾਂ ਹੈ ਤੇ ਵਿਆਹ ਤੋਂ ਮਗਰੋਂ ਸੱਜਣ ਸੱਜਣੀ ਦਾ ਹੋ ਜਾਂਦਾ ਹੈ। ਜਿਸ ਘਰ ਵਿਆਹੀ ਆਉਂਦੀ ਹੈ ਔਰਤ, ਉਸ ਘਰ ਦੇ ਚੱਪੇ ਚੱਪੇ ਨਾਲ ਮੋਹ ਪੈ ਜਾਂਦਾ ਹੈ। ਉਸ ਘਰ ਦੇ ਦੁੱਖ ਸੁੱਖ ਨਾਲ ਸਾਂਝ ਪੈ ਜਾਂਦੀ ਹੈ। ਉਸ ਘਰ ਦੇ ਮਾਣ ਨਾਲ ਮਾਣ ਜਾਗਦਾ ਹੈ, ਨੁਕਸਾਨ ਨਾਲ ਦਰਦ ਹੁੰਦਾ ਹੈ। ਫਿਰ ਇਹ ਤਾਂ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨਾ ਜੁੜ ਗਏ ਮਹਿਸੂਸ ਕਰਦੇ ਹੋ। ਜੋ ਉਸ ਘਰ ਚੋਂ ਤੁਹਾਨੂੰ ਖੁਸ਼ੀ ਮਿਲੀ, ਆਦਰ ਮਿਲਿਆ, ਪਿਆਰ ਮਿਲਿਆ, ਸਤਿਕਾਰ ਮਿਲਿਆ, ਤਾਂ ਤੁਸੀਂ ਹੋਰ ਵੀ ਜੁੜ ਜਾਂਦੇ ਹੋ। ਤੁਹਾਨੂੰ ਕਦੀ ਲੱਗਦਾ ਹੀ ਨਹੀਂ ਕਿ ਤੁਸੀਂ ਉਸ ਘਰ ਲਈ ਕਦੀ ਅਜਨਬੀ ਸੀ, ਅਣਜਾਣ ਸੀ।
ਕਾਰ ਪਿੰਡ ਦੀ ਜੂ ਟੱਪ ਚੁੱਕੀ ਸੀ। ਮਨਜੀਤ ਹੁਣ ਕਾਰ ਵਾਲੇ ਡਰਾਈਵਰ ਨੂੰ ਦੱਸ ਰਹੀ ਸੀ ਕਿ ਕਿੱਧਰ ਨੂੰ ਮੁੜਨਾ ਹੈ। ਉਸ ਦੇ ਸਹੁਰਿਆਂ ਦਾ ਘਰ ਤਾਂ ਸੜਕ ਤੋਂ ਹੀ ਵਿਖਾਈ ਦਿੰਦਾ ਸੀ, ਉੱਚਾ ਵੱਡਾ ਤੇ ਚੌੜਾ ਘਰ। ਗੇਟ ਮੂਹਰੇ ਕਾਰ ਰੁਕੀ। ਮਨਜੀਤ ਨੇ ਕਿਰਾਇਆ ਚੁਕਾਇਆ। ਡਰਾਈਵਰ ਨੂੰ ਚਾਹ ਪਾਣੀ ਪੁੱਛਿਆ, ਪਰ ਉਹ ਕਾਹਲੀ ਵਿੱਚ ਸੀ। ਉਸਨੇ ਵਾਪਸ ਜਲੰਧਰ ਪੁੱਜਣਾ ਸੀ। ਉਹ ਮੁੜ ਗਿਆ। ਮਨਜੀਤ ਨੇ ਪਰਸ ਚੋਂ ਚਾਬੀਆਂ ਦਾ ਗੁੱਛਾ ਕੱਢਿਆ ਤੇ ਗੇਟ ਤੋਂ ਅੰਦਰ ਲੰਘ ਕੇ ਇੱਕ ਇੱਕ ਕਮਰਾ ਖੋਲ੍ਹਣ ਲੱਗ ਪਈ। ਸਾਮਾਨ ਤਾਂ ਉਸ ਦਾ ਨਿਆਣਿਆਂ ਨੇ ਹੱਥੋਂ ਹੱਥ ਲਿਆ ਕੇ ਅੰਦਰ ਵਿਹੜੇ ਵਿੱਚ ਕਦੋਂ ਦਾ ਰੱਖ ਦਿੱਤਾ ਸੀ। ਮਨਜੀਤ ਦੇ ਸਹੁਰਿਆਂ 'ਚ ਉਸਦੇ ਦੇਵਰ, ਜੇਠ, ਨਨਾਣ ਸਭ ਅਮਰੀਕਾ ਵਸੇ ਹੋਏ ਸਨ। ਇੰਡੀਆ 'ਚ ਤਾਂ ਬਸ ਮਨਜੀਤ ਤੇ ਉਸਦਾ ਪਤੀ ਸਨ, ਜੋ ਹਰ ਸਾਲ ਛੁੱਟੀਆਂ ਵਿੱਚ ਆ ਕੇ ਘਰ ਦੇ ਬੂਹੇ ਖੋਲ੍ਹ ਅੰਦਰ ਸਮਾਨ ਨੂੰ ਹਵਾ ਲਗਵਾ ਜਾਂਦੇ ਸੀ। ਜ਼ਮੀਨ ਦਾ ਹਿਸਾਬ ਕਿਤਾਬ ਕਰਦੇ ਸਨ ਤੇ ਕੁਝ ਦਿਨ ਪਿਕਨਿਕ ਵਾਂਗ ਮਨਾ ਕੇ ਮੁੜ ਸ਼ਹਿਰ ਪਰਤ ਜਾਂਦੇ ਸਨ। ਇਸ ਵਾਰ ਮਨਜੀਤ ਪਹਿਲਾਂ ਆ ਗਈ ਬੱਚਿਆਂ ਨੂੰ ਲੈ ਕੇ। ਪਤੀ ਤਾਂ ਉਸਦਾ 2-4 ਦਿਨਾਂ ਮਗਰੋਂ ਸਿੱਧਾ ਨੌਕਰੀ ਤੋਂ ਪਹੁੰਚਣ ਵਾਲਾ ਸੀ। ਮਨਜੀਤ ਘਰ ਦਾ ਇੱਕ ਇੱਕ ਬੂਹਾ ਖੋਲ੍ਹ ਹਰ ਚੀਜ਼ ਨੂੰ ਮਾਣ ਨਾਲ ਪਰੋਸਦੀ। ਉਸ ਨੂੰ ਲੱਗਦਾ ਉਹ ਤਾਂ ਰਾਣੀ ਹੈ ਇਸ ਛੋਟੀ ਜਿਹੀ ਰਿਆਸਤ ਦੀ। ਹਾਂ, ਰਾਣੀ ਹੀ ਤਾਂ ਹੈ ਉਹ। ਤਿੰਨ ਭਰਾਵਾਂ 'ਚ ਜੇ ਜ਼ਮੀਨ ਦੀ ਵੰਡ ਵੀ ਹੋਵੇ ਤਾਂ ਵੀ ਉਸਦੇ ਤੇ ਉਸਦੇ ਪਤੀ ਦੇ ਹਿੱਸੇ ਇੰਨੀ ਜ਼ਮੀਨ ਆਉਂਦੀ ਸੀ ਕਿ ਉਹ ਵਿਹਲੇ ਬੈਠ ਕੇ ਵੀ ਸਾਰੀ ਉਮਰ ਖਾਣ ਤਾਂ ਵੀ ਕਦੇ ਤੰਗੀ ਨਾ ਆਵੇ। ਨਾਲੇ ਵੰਡ ਤਾਂ ਖੈਰ ਕਿਹਨੇ ਕਰਨੀ ਸੀ। ਤਿੰਨਾਂ ਭਰਾਵਾਂ 'ਚ ਇੰਨਾ ਇਤਫਾਕ ਹੈ ਅਤੇ ਉਸਦੇ ਪਤੀ ਤੋਂ ਇਲਾਵਾ ਦੋਨਾਂ ਭਰਾਵਾਂ ਨੇ ਅਮਰੀਕਾ ਵਿੱਚ ਵੀ ਆਪਣੇ ਫਾਰਮ ਹਾਊਸ ਲੈ ਰੱਖੇ ਸਨ। ਆਲੀਸ਼ਾਨ ਘਰ ਬਣਾਏ ਹੋਏ ਸਨ। ਘਰ ਤਾਂ ਮਨਜੀਤ ਨੇ ਵੀ ਦਿੱਲੀ ਵਿੱਚ ਆਪਣਾ ਐਸਾ ਬਣਾਇਆ ਹੋਇਆ ਸੀ ਕਿ ਵੇਖ ਕੇ ਰਸ਼ਕ ਆਉਂਦਾ ਹੈ। ਚਾਰੇ ਪਾਸੇ ਸਫੈਦ ਮਾਰਬਲ ਹੀ ਮਾਰਬਲ, ਪੂਰੀ ਛੱਤ ਦਾ ਆਪਣਾ ਬਗੀਚਾ, ਨੌਕਰ ਚਾਕਰ, ਘਰ ਦੀਆਂ ਦੋ ਗੱਡੀਆਂ, ਗਹਿਣੇ ਕੱਪੜੇ, ਅੰਤਾਂ ਦੀ ਖੁਸ਼ਹਾਲੀ ਮਨਜੀਤ ਨੇ ਟੱਚਵੁੱਡ ਕਰ ਲਿਆ। ਆਸ-ਪਾਸ ਸਭ ਪਾਸੇ ਖਬਰ ਫੈਲ ਗਈ ਸੀ ਕਿ ਅਮਰੀਕਾ ਵਾਲਿਆਂ ਦੀ ਛੋਟੀ ਨੂੰਹ ਆਈ ਹੈ। ਸਭ ਮਿਲਣ ਆਉਣ ਲੱਗ ਪਏ। ਸ਼ਰੀਕੇ ਚੋਂ ਲੱਗਦੇ ਇੱਕ ਪਰਿਵਾਰ ਨੇ, ਜਿਨ੍ਹਾਂ ਨਾਲ ਮਨਜੀਤ ਹੋਰਾਂ ਦੀ ਸ਼ੁਰੂ ਤੋਂ ਹੀ ਬਹੁਤ ਸਾਂਝ ਸੀ, ਉਹਨਾਂ ਨੇ ਮਨਜੀਤ ਨੂੰ ਤੇ ਬੱਚਿਆਂ ਨੂੰ ਖਾਣਾ ਖਵਾਇਆ। ਦੇਰ ਰਾਤ ਤੱਕ ਮਿਲਣਾ ਮਿਲਾਉਣਾ ਚੱਲਦਾ ਰਿਹਾ। ਸਵੇਰ ਹੁੰਦਿਆਂ ਹੀ ਮਨਜੀਤ ਨੇ ਘਰ ਦੀ ਸਫਾਈ ਕਰਾਉਣੀ ਸ਼ੁਰੂ ਕਰ ਦਿੱਤੀ। ਇੱਕ ਇੱਕ ਚੀਜ਼ ਬਾਹਰ ਧੁੱਪ ਵਿੱਚ ਰੱਖਣੀ ਸ਼ੁਰੂ ਕੀਤੀ। ਬਿਸਤਰੇ, ਕਾਲੀਨ, ਪਰਦੇ ਸਭ ਆਪਣੀ ਆਪਣੀ ਥਾਂ ਤੋਂ ਹਟਾ ਕੇ ਬਾਹਰ ਹਵਾ ਲਵਾਉਣ ਲਈ ਰੱਖੇ। ਵਿੱਚ ਵਿੱਚ ਲੋਕਾਂ ਦਾ ਆਉਣਾ ਜਾਣਾ ਵੀ ਕਾਇਮ ਰਿਹਾ। ਸੰਤੋ ਦੀ ਨੂੰਹ ਚਿੰਤੀ ਤਾਂ 2-3 ਵਾਰ ਗੇੜਾ ਮਾਰ ਚੁੱਕੀ ਸੀ। ਇੱਦਾਂ ਲੱਗਦਾ ਸੀ ਉਹ ਬਹੁਤ ਭਰੀ ਪੀਤੀ ਹੈ, ਕੁਝ ਕਹਿਣਾ ਚਾਹੁੰਦੀ ਹੈ। ਅਸਲ ਵਿੱਚ ਮਨਜੀਤ ਦਾ ਇਸ ਪਿੰਡ ਵਿੱਚ ਬਹੁਤ ਪ੍ਰਭਾਵ ਸੀ ਕਿ ਉਹ ਬਹੁਤ ਪੜ੍ਹੀ ਲਿਖੀ ਤੇ ਸਿਆਣੀ ਹੈ। ਲੋਕ ਉਸ ਕੋਲ ਆਪਣੀਆਂ ਸਮੱਸਿਆਵਾਂ ਵੀ ਲੈ ਕੇ ਆਉਂਦੇ ਸਨ, ਉਸ ਤੋਂ ਹੱਲ ਪੁੱਛਦੇ ਸਨ।
ਮਨਜੀਤ ਦਾ ਸੁਭਾਅ ਵੀ ਕੁਝ ਇਹੋ ਜਿਹਾ ਹੀ ਸੀ, ਮਲਾਪੜਾ ਤੇ ਨਿੱਘਾ। ਉਹ ਸਭ ਦੇ ਦੁੱਖ ਦਰਦ ਸੁਣਦੀ, ਜਾਣ ਲੱਗਿਆਂ ਕਾਰ ਕੋਲ ਲੰਬੀ ਕਤਾਰ ਵਿੱਚ ਖੜ੍ਹੇ ਗਰੀਬ ਮਾਤੜਾਂ ਦੇ ਹੱਥਾਂ ਤੇ 100-100 ਦੇ ਨੋਟ ਧਰਦੀ। ਕੋਈ ਬਿਮਾਰ ਹੁੰਦਾ, ਲੋੜਵੰਦ ਹੁੰਦਾ ਤਾਂ ਬਣਦੀ ਸਰਦੀ ਮਦਦ ਵੀ ਕਰ ਦਿੰਦੀ। ਉਹ ਸੋਚਦੀ, ਵੱਡੇ ਘਰ ਦੀ ਨੂੰਹ ਹੈ, ਲੋਕ ਉਸ ਕੋਲ ਆਸ ਨਾਲ ਹੀ ਤਾਂ ਆਉਂਦੇ ਨੇ। ਜੋ ਦੇਖ ਕੇ ਸੰਤੁਸ਼ਟੀ ਹੁੰਦੀ ਹੈ, ਉਹ ਤਾਂ ਮਨਜੀਤ ਹੀ ਜਾਣਦੀ ਸੀ ਕਿ ਉਹ ਕਿੰਨਾ ਸੰਤੁਸ਼ਟ ਫੀਲ ਕਰਦੀ ਸੀ। ਮਨਜੀਤ ਇਸ ਗੱਲੋਂ ਬਹੁਤ ਖੁੱਲ੍ਹੇ ਦਿਲ ਵਾਲੀ ਕਹਿਲਾਉਂਦੀ ਸੀ। ਲੌਢਾ ਵੇਲਾ ਹੋਇਆ, ਆਉਣ ਜਾਣ ਵਾਲਿਆਂ ਦਾ ਮੇਲਾ ਥੋੜ੍ਹਾ ਘਟਿਆ ਤੇ ਪਾਲੇ ਦਾ ਟੱਬਰ, ਜਿਹੜਾ ਸਵੇਰ ਤੋਂ ਵੱਡੇ ਘਰ ਦੀ ਸਫਾਈ ਵਿੱਚ ਜੁਟਿਆ ਸੀ, ਵੀ ਆਪਣੇ ਘਰ ਪਸ਼ੂਆਂ ਦੀ ਖਬਰਸਾਰ ਲੈਣ ਤੁਰ ਗਿਆ। ਮਨਜੀਤ ਦੀਆਂ ਦੋਵੇਂ ਬੱਚੀਆਂ ਵੀ ਨਹਾ ਧੋ ਕੇ ਸੋਹਣੀਆਂ ਫਰਾਕਾਂ ਪਾ ਕੇ ਵਿਹੜੇ ਵਿੱਚ ਖੇਡਦੀਆਂ ਹੋਰ ਵੀ ਸੋਹਣੀਆਂ ਲੱਗ ਰਹੀਆਂ ਸਨ। ਪਿੰਡ ਦੇ ਬੱਚੇ ਉਹਨਾਂ ਨੂੰ ਘੇਰਾ ਪਾਈ ਬਿਟਰ ਬਿਟਰ ਤੱਕ ਰਹੇ ਸਨ, ਜਿਵੇਂ ਉਹ ਦੋਵੇਂ ਅਜੂਬਾ ਹੋਣ। ਉਦੋਂ ਹੀ ਗੇਟ ਖੜਕਿਆ ਤੇ ਸੰਤੇ ਦੀ ਚਿੰਤੀ ਅੰਦਰ ਆਈ। ਮਨਜੀਤ ਨੂੰ ਤੀਵੀਆਂ ਵਿੱਚ ਘਿਰਿਆ ਨਾ ਵੇਖ ਕੇ ਖੁਸ਼ ਹੋ ਗਈ ਤੇ ਝੱਟ ਦੇਣੇ ਭੁੰਜੇ ਹੀ ਬੈਠ ਗਈ। ਮਨਜੀਤ ਦੇ ਇਤਰਾਜ਼ ਕਰਨ ਤੇ ਹੀ ਉਹ ਉੱਠ ਕੇ ਮੰਜੇ ਤੇ ਬੈਠੀ ਤੇ ਲੱਗ ਪਈ ਆਪਣੀ ਰਾਮ ਕਹਾਣੀ ਸੁਣਾਉਣ ਕਿ ਕਿਵੇਂ ਉਹਦਾ ਘਰ ਵਾਲਾ ਮੰਜੇ ਤੇ ਪਿਆ ਰਿਹਾ ਰੀੜ੍ਹ ਦੀ ਹੱਡੀ ਤੁੜਵਾ ਕੇ ਤੇ ਆਖਰ ਇਲਾਜ ਖੁਣੋਂ ਹੀ ਚੱਲ ਵਸਿਆ। ਸਭ ਤੋਂ ਵੱਡੀ ਕੁੜੀ ਨੂੰ ਸਰਦਾ ਬਣਦਾ ਦੇ ਕੇ ਸਹੁਰੇ ਤੋਰਿਆ ਸੀ, ਪਰ ਪਹਿਲੇ ਦਿਨ ਤੋਂ ਹੀ ਉਹ ਉੱਥੇ ਦੁਖੀ ਹੈ। ਜਠਾਣੀ ਪੈਰ ਨਹੀਂ ਲੱਗਣ ਦਿੰਦੀ, ਘਰ ਵਾਲਾ ਸ਼ਰਾਬੀ ਹੈ, ਕੰਮ ਧੰਦਾ ਕੋਈ ਕਰਦਾ ਨਹੀਂ। ਕੁੜੀ ਤੋਂ ਛੋਟੇ ਮੁੰਡੇ ਦਾ ਵਿਆਹ ਵੀ ਇਸੇ ਸਾਲ ਕੀਤਾ ਹੈ, ਪਰ ਆਉਂਦੀ ਹੀ ਨੂੰਹ ਜੁਦੀ ਹੋ ਗਈ। ਜਦ ਮੁੰਡਾ ਹੀ ਇੱਜ਼ਤ ਨਹੀਂ ਕਰਦਾ ਤਾਂ ਨੂੰਹ ਨੇ ਕੀ ਕਰਨੀ ਹੋਈ। ਜਦ ਲੜਦੇ ਆ ਤਾਂ ਦੋਵੇਂ ਚਿੰਤੀ ਨੂੰ ਫੜ ਕੇ ਕੁੱਟ ਛੱਡਦੇ ਆ। ਮੁੰਡੇ ਨੇ ਤਾਂ ਇੱਕ ਵਾਰ ਐਸੀ ਲੱਤ ਮਾਰੀ ਸੀ ਚਿੰਤੀ ਦੇ ਢਿੱਡ 'ਚ ਕਿ ਅਜੇ ਤੱਕ ਆਂਦਰਾਂ ਦਾ ਗੁੱਛਾ ਜਿਹਾ ਬਣਿਆ ਹੋਇਆ ਹੈ ਢਿੱਡ 'ਚ, ਜੋ ਹਰ ਵੇਲੇ ਦੁਖਦਾ ਰਹਿੰਦਾ। ਉਸ ਤੋਂ ਛੋਟਾ ਭੱਠੇ ਤੇ ਗਿਆ ਹੋਇਆ ਹੈ, ਕੁਝ ਕਮਾਈ ਕਰਦਾ, ਕੁਝ ਨਹੀਂ ਕਰਦਾ। ਕਦੀ ਚਿੰਤੀ ਨੂੰ ਕੁਝ ਦੇ ਛੱਡਦਾ, ਕਦੀ ਨਹੀਂ। ਬਹੁਤਾ ਤਾਂ ਉਹ ਨਸ਼ੇ ਪਾਣੀ 'ਚ ਹੀ ਗੁਆਉਂਦਾ, ਪਤਾ ਨਹੀਂ ਕਿਸ ਟੁੱਟ ਪੈਣੇ ਨੇ ਉਸ ਨੂੰ ਡੋਡੇ ਪੀਣ ਦੀ ਲਤ ਲਾ ਦਿੱਤੀ ਹੈ। ਤੀਜੇ ਮੁੰਡੇ ਨੇ ਰੁਲ ਖੁੱਲ ਕੇ 10ਵੀਂ ਪਾਸ ਕੀਤੀ ਹੈ, ਪਰ ਇੱਧਰ ਉੱਧਰ ਘੁੰਮਦਾ ਰਹਿੰਦਾ ਹੈ। ਨਾ ਤਾਂ ਦਿਹਾੜੀ ਧੱਪਾ ਕਰਦਾ ਕਿ ਮੈਂ 10ਵੀਂ ਪਾਸ ਹਾਂ, ਨਾ ਕੋਈ ਰੁੜ੍ਹ ਜਾਣਾ ਉਹਨੂੰ ਨੌਕਰੀ ਤੇ ਲਾਉਂਦਾ। 4 ਕੁ ਮਹੀਨੇ ਅੱਡੇ ਤੇ STD ਤੇ ਬੈਠਾ ਰਿਹਾ, ਪਰ ਪੈਸੇ ਚੋਰੀ ਕਰ ਲਏ। ਇੱਕ ਦਿਨ ਤਾਂ ਮਾਲਕ ਨੇ ਕੁੱਟ-ਕੁੱਟ ਕੇ ਅੱਧ ਮਰਿਆ ਕਰ ਦਿੱਤਾ। ਹੱਥ ਪੈਰ ਜੋੜ ਕੇ ਮਿੰਨਤਾਂ ਕਰ ਕਰ ਮੈਂ ਛੁਡਾ ਕੇ ਲਿਆਈ ਬਈ ਹਾੜਾ ਮੇਰੇ ਰੰਢੇਪੇ ਤੇ ਤਰਸ ਕਰੋ, ਬਸ ਤੇਰੇ ਅੱਗੇ ਇਹੀ ਮਿੰਨਤ ਆ ਬਈ ਵੱਡੇ ਦੋਵੇਂ ਤਾਂ ਨਿਕਲੇ ਹੀ ਨਲਾਇਕ ਹੈ, ਹੁਣ ਕਿਸੇ ਤਰ੍ਹਾਂ ਇਸ ਤੀਜੇ 10ਵੀਂ ਪਾਸ ਨੂੰ ਤੂੰ ਦਿੱਲੀ ਲੈ ਜਾ, ਉੱਥੇ ਕਿਤੇ ਨੌਕਰੀ ਤੇ ਲਵਾ ਦੇ, ਨਹੀਂ ਤਾਂ ਤੂੰ ਹੀ ਆਪਣੇ ਘਰ ਰੱਖ ਲੈ ਚਾਰ ਛਿੱਲੜਾਂ ਤੇ, ਉਹ ਜਾਣੇ ਤੇਰੀ ਸੇਵਾ ਕਰੂਗਾ ਤੇ ਮੈਨੂੰ ਸ਼ਾਇਦ ਦੁਆਨੀ ਦਾ ਆਸਰਾ ਹੋ ਜੇ। ਚਿੰਤੀ ਨੇ ਆਪਣੀਆਂ ਚੁੰਨੀਆਂ ਡੂੰਘੀਆਂ ਲਬਾਲਬ ਭਰੀਆਂ ਅੱਖਾਂ ਪਾਟੇ ਮੈਲੇ ਟੱਲੇ ਨਾਲ ਰਗੜ ਕੇ ਪੂੰਝੀਆਂ। ਮਨਜੀਤ ਦਾ ਮਨ ਪਸੀਜ ਉੱਠਿਆ। ਜਦ ਮਨਜੀਤ ਵਿਆਹੀ ਆਈ ਸੀ ਤਾਂ ਚਿੰਤੀ ਨੂੰ ਉਸਨੇ ਭਰ ਜਵਾਨੀ ਵਿੱਚ ਤੱਕਿਆ ਸੀ, ਪਰ ਘਰ ਦੀ ਗਰੀਬੀ ਤੇ ਉੱਪਰੋਂ ਥੱਲੀ ਬੱਚੇ ਜੰਮ ਜੰਮ ਚਿੰਤੀ 100 ਬੁੜੀਆਂ ਦੀ ਇੱਕ ਬੁੜੀ ਲੱਗਦੀ ਸੀ।
ਮੂੰਹ ਸੁੱਕ ਕੇ ਝੁਰੜੀਆਂ 'ਚ ਗੁਆਚ ਗਿਆ ਸੀ। ਕੁੜੀ ਦੇ ਵਿਆਹ ਤੇ ਕਰਜ਼ਾ ਚੁੱਕਿਆ ਸੀ। ਨਾ ਵੱਡਾ ਮੁੰਡਾ ਮੋੜਨ ਦਾ ਨਾਂ ਲੈਂਦਾ, ਨਾ ਛੋਟਾ ਮੁੰਡਾ। ਬਸ ਹੁਣ ਇਹ ਤੀਜਾ ਮੁੰਡਾ ਕਿਤੇ ਨੌਕਰੀ ਚਾਕਰੀ ਤੇ ਲੱਗ ਜਾਏ ਤਾਂ ਖੌਰੇ ਕੋਈ ਆਸਰਾ ਹੋ ਜਾਏ। ਮੈਥੋਂ ਤਾਂ ਹੁਣ ਦਿਹਾੜੀ ਦੱਪਾ ਵੀ ਘੱਟ ਹੁੰਦਾ, ਹੱਡ ਨਹੀਂ ਚੱਲਦੇ ਹੁਣ। ਕਈ ਦਿਨ ਸਲੂਣਾ ਧਰ ਕੇ ਨਹੀਂ ਦੇਖਿਆ, ਬਸ ਮਿਰਚਾਂ ਕੁੱਟ ਕੇ ਉਹਦੇ ਨਾਲ ਟੁੱਕ ਲੰਘਾ ਲਈਦਾ। ਇੱਕੋ ਕੋਠੇ ਦਾ ਘਰ ਹੈ, ਉਹ ਵੀ ਵੱਡੇ ਮੁੰਡੇ ਨੇ ਸਾਂਭ ਲਿਆ। ਬਸ ਬਰਾਂਡੇ ਨੂੰ ਟਾਂਡਿਆਂ ਨਾਲ ਢੱਕ ਕੇ ਉੱਥੇ ਢਿੱਡ 'ਚ ਲੱਤਾਂ ਦੇ ਕੇ ਪਈ ਰਹਿੰਦੀ ਆਂ। ਛੋਟਾ ਮੁੰਡਾ ਤਾਂ ਅਵਾਰਾ ਹੋਇਆ ਪਿਆ, ਕਦੀ ਵੜਦਾ ਘਰ ਕਦੀ ਨਹੀਂ। ਸੰਤੀ ਦੀ ਕਥਾ ਤਾਂ ਨਾ ਮੁੱਕਣ ਵਾਲੀ ਸੀ। ਸੁਣਦਿਆਂ ਸੁਣਦਿਆਂ ਸ਼ਾਮ ਡੂੰਘੀ ਹੋ ਚੱਲੀ ਸੀ। ਬਹੁਤ ਦੁੱਖ ਦੇਖਿਆ ਤੂੰ ਤਾਂ ਚਾਚੀ ਫੇਰ। ਮਨਜੀਤ ਦਾ ਮਨ ਸੱਚਮੁੱਚ ਹਮਦਰਦੀ ਨਾਲ ਭਰ ਉੱਠਿਆ ਸੀ। ਹਾਂ ਧੀਏ, ਦੁੱਖ ਤਾਂ ਬਹੁਤ ਵੇਖਿਆ, ਤੇਰੇ ਚਾਚੇ ਦੀ ਬਿਮਾਰੀ, ਘਰ ਦੀ ਤੰਗੀ ਤੁਰਸ਼ੀ, ਪਰ ਫੇਰ ਵੀ ਸ਼ੁਕਰ ਕਰਦੀ ਹਾਂ ਵੀ ਰੱਬ ਨੇ ਮੈਨੂੰ ਤਿੰਨ ਮੁੰਡਿਆਂ ਦੇ ਮੂੰਹ ਵਿਖਾਏ, ਨਹੀਂ ਤਾਂ ਤੇਰੇ ਵੱਲ ਦੇਖ ਕੇ ਤਾਂ ਹੌਂਕਾ ਹੀ ਨਿਕਲਦਾ ਹੈ ਬਈ ਵਿਚਾਰੀ ਕੁੜੀਆਂ ਨੇ ਘੇਰ ਲਈ। ਚੱਲ ਕੋਈ ਨਹੀਂ, ਉਹਦੇ ਘਰ ਦੇਰ ਆ ਹਨੇਰ ਨਹੀਂ, ਤੂੰ ਜੀ ਛੋਟਾ ਨਾ ਕਰੀਂ, ਕੀ ਪਤਾ ਰੱਬ ਮਿਹਰ ਕਰੇ ਤੈਨੂੰ ਵੀ ਰੱਬ ਜੀ ਦੇ ਦੇਵੇ। ਚਿੰਤੀ ਹਮਦਰਦੀ ਜਤਾ ਰਹੀ ਸੀ, ਹੌਸਲਾ ਦੇ ਰਹੀ ਸੀ। ਮਨਜੀਤ ਜੋ ਕੱਲ੍ਹ ਤੋਂ ਆਪਣੇ ਸਹੁਰਿਆਂ ਦੇ ਪਿੰਡ ਦੇ ਰੱਜੇ ਪੁੱਜੇ ਘਰ ਆ ਕੇ ਫੁੱਲੀ ਫਿਰ ਰਹੀ ਸੀ ਤੇ ਆਪਣੇ ਆਪ ਨੂੰ ਕਿਸੇ ਰਿਆਸਤ ਦੀ ਮਲਿਕਾ ਸਮਝ ਕੇ ਬਹੁਤ ਵੱਡਾ ਮਹਿਸੂਸ ਕਰ ਰਹੀ ਸੀ, ਅਚਾਨਕ ਉਸ ਨੂੰ ਅਹਿਸਾਸ ਹੋਇਆ ਕਿ ਉਸ ਵਰਗੀ ਤਾਂ ਵਿਚਾਰੀ ਹੀ ਕੋਈ ਨਹੀਂ। ਧੰਨਵਾਦ।